ਉਹ ਕੋਈ ਨਾ ਬੰਦਾ ਸੀ ਤੇ ਉਹਦੇ ਤਿੰਨ ਚਾਰ ਮੁੰਡੇ ਸੀਗੇ ਤੇ ਸਾਰੇ ਬੜੇ ਮਿਹਨਤੀ ਸੀਗੇ ਬੜੇ ਮਾਰਖੁਰੇ ਬਹੁਤ ਮਿਹਨਤ ਕਰਿਆ ਕਰਨ ਇੱਕ ਨਾ ਮੁੰਡੇ ਉਹਦੇ ਦੀ ਬਹਿਣੀ ਉੱਠਣੀ ਹੋ ਗਈ ਗਲਤ ਬੰਦਿਆਂ ਨਾਲ ਤੇ ਉਹਦੇ ਨਾਲ ਮਹਿਫਲ ਰਹਿਣ ਲੱਗ ਗਈ ਹੌਲੀ-ਹੌਲੀ ਮੰਨ ਲਓ ਉਹ ਲੋਕਾਂ ਨੂੰ ਡਰਾਉਣ ਤੋਂ ਮਕਾਉਣ ਲੱਗੇ ਆਣ-ਗਵਾਂਡ ਤੇ ਨਾ ਉਹਨਾਂ ਦਾ ਵਾਵਾ ਦਬ-ਦਬਾ ਬਣ ਗਿਆ ਇੱਥਾਂ ਤੇ ਜਿਹੜਾ ਉਹ ਮੁੰਡੇ ਦਾ ਪਿਓ ਸੀ ਸ਼ੁਰੂ-ਸ਼ੁਰੂ ਤੇ ਉਹਨੇ ਗੁੱਸਾ ਕੀਤਾ ਫਿਰ ਜਦੋਂ ਆਣ-ਗਵਾਂਡ ਤੇ ਵਾਵਾ ਉਹਨਾਂ ਦੇ ਪਕੜ ਜੀ ਹੋ ਗਈ ਨਾ ਆਟ ਕੁਮਟ ਸਾਰਾ ਡਰਨ ਲੱਗ ਗਿਆ ਤੇ ਉਹ ਵੀ ਉਸ ਮੁੰਡੇ ਦਾ ਪੱਖ ਪੂਰਨ ਲੱਗ ਗਿਆ ਜਿਹੜਾ ਵਿਗੜਿਆ ਸੀਗਾ ਕਿ ਉਹਦੇ ਨਾਲ ਮਹਿਬਲ ਰਹਿੰਦੀ ਸੀ ਹਥਿਆਰ ਸੱਪਾ ਉਹਨਾਂ ਕੋਲ ਹੈਗਾ ਸੀ ਸਾਰਾ ਕੁਝ ਹੈਨਾ ਹੌਲੀ ਹੌਲੀ ਕੀ ਹੋਇਆ ਵੀ ਜਿਹੜਾ ਵਿਗੜਿਆ ਸੀ ਉਹਦਾ ਜਿਹੜਾ ਹੌਲੀ ਹੌਲੀ ਦਾਇਰਾ ਵਧਣ ਲੱਗ ਗਿਆ ਹੈਨਾ ਪਹਿਲਾਂ ਪਿੰਡ ਪਿੰਡ ਜਾਣ ਗਵਾਂਡ ਨੂੰ ਦਬਕੇ ਦਬਕੇ ਮਾਰੇ ਫਿਰ ਹੌਲੀ ਹੌਲੀ ਉਹਦਾ ਦਾਇਰਾ ਵਧਣ ਲੱਗ ਗਿਆ ਇਦਾਂ ਹੀ ਗਵਾਂਡ ਪਿੰਡ 'ਚ ਕੋਈ ਤਕੜਾ ਘਰ ਸੀ ਉਹਦੇ ਨਾਲ 7-8 ਮੁੰਡੇ ਸੀਗੇ ਬੰਦੇ ਦੇ ਆਪ ਵਿੱਚ ਚੰਗਾ ਤਕੜਾ ਜਨਾਨੀਆ ਪੁੱਤਰੇ ਮਲਾ ਕੇ ਤਕੜਾ ਪਰਿਵਾਰ ਸੀਗਾ ਕਿਸੇ ਗੱਲੋਂ ਉਹ ਜਿਹੜਾ ਵਿਗੜਾ ਹੋਇਆ ਮੁੰਡਾ ਸੀ ਨਾ ਉਹ ਉਹਨਾਂ ਨਾਲ ਖੇਬੜ ਪਿਆ ਹੁਣ ਉਹ ਤਕੜੇ ਸੀ ਉਹਨਾਂ ਚੇਕਾ ਸੀ ਉਹਨਾਂ ਨੇ ਮੰਨ ਜਾ ਬਈ ਜਿਚਾ ਕੇ ਹੈਨਾ ਤੇ ਜਿਹੜੀ ਤਾਂ ਉਹਦੇ ਨਾਲ ਜੁੰਡਲੀ ਸੀ ਉਹ ਤਾਂ ਗਈ ਪੱਜ ਫਿਰ ਆਖਰ ਪਰਿਵਾਰ ਨੂੰ ਹੀ ਉਹਦੇ ਮਗਰ ਖੜਨਾ ਪਿਆ ਹੈਨਾ ਤੇ ਜਦੋਂ ਉਹਦੇ ਮਗਰ ਜਾਣਾ ਪਿਆ ਪਰਿਵਾਰ ਨੂੰ ਦੂਜੇ ਜਿਹੜੇ ਉਹਦੇ ਮੁੰਡੇ ਕੰਮ ਵਾਲੇ ਸਾਊ ਸੀ ਉਹ ਵੀ ਤੇ ਉਹਦੇ ਪੁੱਤ ਪੋਤਰੇ ਉਹਨਾਂ ਜਾਣਾ ਹੀ ਪੈਣਾ ਏ ਉਹਦੇ ਮਗਰ ਤੇ ਦੋਵਾਂ ਧਿਰਾਂ 'ਚ ਜਦੋਂ ਹੀ ਨਾ ਜਚਾ ਕੇ ਲੜਾਈ ਹੈ ਨਾ ਤੇ ਜਿਹੜਾ ਉਹ ਵਿਗੜਿਆ ਸੀ ਮੁੰਡਾ ਉਹਦੇ ਕਰਕੇ ਪੂਰੇ ਪਰਿਵਾਰ ਦਾ ਨੁਕਸਾਨ ਹੋਇਆ ਉਹਨਾਂ 'ਚੋਂ ਕੋਈ ਨਹੀਂ ਬਚਿਆ ਜੇ ਕੋਈ ਬਚਿਆ ਤੇ ਉਹ ਵੀ ਫੱਟੜੇ ਲੰਗੜਾ ਲੂਲਾ ਹੋ ਗਿਆ ਹੈ ਨਾ ਤੇ ਇੱਕ ਬੰਦੇ ਦੀ ਅੰਗਿਲੀ ਕਰਕੇ ਤੇ ਪੂਰਾ ਪਰਿਵਾਰ ਖਤਮ ਹੋ ਗਿਆ ਨਾ ਇਹੀ ਹਾਲ ਸਾਡੇ ਗਵਾਂਢੀ ਮੁਲਕ ਦਾ ਹੋਇਆ ਪਿਆ ਆ ਜੇ ਬੁਰਾਈ ਨੂੰ ਕਿਸੇ ਦੇ ਖਿਲਾਫ ਪਾੜੋਗੇ ਨਾ ਵੀ ਅੱਜ ਤੇ ਉਹ ਚੰਗੀ ਲੱਗਦੀ ਏ ਪਰ ਆਪਾਂ ਉਹਨੂੰ ਕਿਸੇ ਦੇ ਖਿਲਾਫ ਬੁਰਾਈ ਨੂੰ ਪਾਲਣ ਦੇ ਆ ਤੇ ਕੱਲ ਨੂੰ ਉਹ ਆਪਣਾ ਵੀ ਨੁਕਸਾਨ ਕਰੂਗੀ ਹੈਨਾ ਉਹ ਨਿੱਕੀਆਂ ਨਿੱਕੀਆਂ ਲੜਾਈਆਂ ਹੁਣ ਆ ਗਈਆਂ ਨਾ ਵੱਡੀ ਲੜਾਈ ਤੇ ਗੱਲ ਆ ਗਈ ਨਾ ਤੇ ਹੁਣ ਨੁਕਸਾਨ ਹੋਊਗਾ ਜੇ ਸਾਡਾ ਥੋੜਾ ਹੋਇਆ ਤੇ ਤਾਂ ਵੀ ਨੁਕਸਾਨ ਦਾ ਨੁਕਸਾਨ ਹੀ ਹੈ ਹੈਨਾ ਤੇ ਦੂਜਿਆਂ ਨੇ ਹੁਣ ਜਿੰਨਾ ਪਾਲਿਆ ਸੀ ਸੱਪ ਦੇਸ਼ਤ ਗਰਦੀ ਵਾਲਾ ਹੈ ਨਾ ਉਹਦੇ ਕਰਕੇ ਹੁਣ ਪਿੱਛੇ ਖਲੋਣਾ ਪੈਣਾ ਹੁਣ ਮਸੂਮਾਂ ਦਾ ਵੀ ਨੁਕਸਾਨ ਹੋਊਗਾ ਸਾਧਨਾਂ ਦਾ ਨੁਕਸਾਨ ਹੋਊਗਾ ਅਰਥਵਸਤਾ ਇਹ ਪਿੱਛੇ ਜਾਊਗੀ ਦੇਸ਼ ਨੂੰ ਉੱਠਣ ਚ ਵੀ ਟਾਈਮ ਲੱਗੂਗਾ ਬੁਰਾਈ ਜੇ ਅੱਜ ਤੁਹਾਡੇ ਪਲਣ ਰਹੀ ਹੈ ਨਾ ਤੇ ਉਹ ਕਿਸੇ ਦਾ ਨੁਕਸਾਨ ਕਰਨ ਢੀ ਉਹ ਤੇ ਕੱਲ ਨੂੰ ਤੁਹਾਡਾ ਵੀ ਨੁਕਸਾਨ ਕਰੋਗੀ ਸੰਭਲ ਜੋ ਹਾਲੇ ਵੀ ਘਰ ਵੀ ਇਦਾਂ ਹੀ ਚੱਲਦੇ ਨੇ ਦੇਸ਼ ਵੀ ਇਦਾਂ ਹੀ ਚੱਲਦੇ ਨੇ ਜੇ ਕਿਸੇ ਦੇ ਘਰੇ ਵੀ ਇਹ ਚੀਜ਼ੇ ਤੇ ਉਹ ਵੀ ਸੰਭਲ ਜੋ ਤੇ ਜੇ ਦੇਸ਼ ਤੇ ਚੀਜ਼ੇ ਤਾਂ ਉਹ ਵੀ ਸੰਭਲ ਜੋ ਨਿਤਿਆ ਨਤੀਜੇ ਹੁਣ ਆਪਣੇ ਸਾਹਮਣੇ ਨੇ ਹਾਲੇ ਪਤਾ ਨਹੀਂ ਪ੍ਰਮਾਤਮਾ ਕਰੇ ਵੀ ਨੁਕਸਾਨ ਹੋ ਨਾ ਬਚਾਈ ਹੋ ਜੇ ਕਿਉਂਕਿ ਦੋਵਾਂ ਦੇਸ਼ਾਂ ਦੀ ਜਨਤਾ ਨੂੰ ਆਵਾਮ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ ਇਹ ਅੰਦਰ ਬਹਿ ਕੇ ਜਿਹੜੇ ਪੋਲਿਟਿਸ਼ੀਨਾਂ ਨੇ ਸਾਡਿਆਂ ਨੇ ਨੀਤੀਆਂ ਬਣਾਈਆਂ ਨੇ ਇਹ ਸਭ ਉਹਨਾਂ ਦੇ ਨੁਕਸਾਨ ਨੇ ਉਧਰ ਦੀ ਆਵਾਮ ਹੋ ਗਈ ਸਾਡੀ ਜਨਤਾ ਹੋ ਗਈ ਇਹਨੇ ਕੁਝ ਨਹੀਂ ਲੈਣਾ ਦੇਣਾ ਸੀਗਾ ਨਹੀਂ ਇਹਨਾਂ ਨੂੰ ਜੁੱਧ ਚਾਹੀਦੇ ਨੇ ਉਹ ਨੁਕਸਾਨ ਹੋਇਆ ਮਾਸੂਮਾਂ ਤੇ ਪਹਿਲਗਾਮ ਚ ਹੈ ਨਾ ਉਹ ਕਰਗੇ ਕੋਈ ਕਰਗੇ ਉਹ ਵਿਗੜੇ ਹੋਏ ਲੋਕ ਹੈ ਨਾ ਤੇ ਹੁਣ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਤਾਂ ਰੋਲਾ ਪਉਣਗੇ ਵੀਰੇ ਉਹ ਆਪਦੇ ਹਿਸਾਬ ਨਾਲ ਉਹਦਾ ਬਦਲਾ ਵੀ ਲੈਣਗੇ ਨੁਕਸਾਨ ਕਿੰਨੂੰ ਹੋਣਾ ਹੈ ਆਵਾਮ ਨੂੰ ਹੀ ਹੋਣਾ ਨਾ ਤੇ ਵੀਰੇ ਇਦਾਂ ਟਲਜੋ ਇਹਨਾਂ ਕੰਮਾਂ ਚ ਕੋਈ ਫਾਇਦਾ ਨਹੀਂ ਹੈਗਾ